ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਜੀ ਆਲੂ ਬਣਾਉਣਾ, ਆਪਾਂ ਮੂਲੀ ਵਾਲਾ paratha ਬਣਾ ਰਹੇ ਹਾਂ। ਸਵੇਰ ਦਾ ਟਾਈਮ ਹੈ ਜੀ, ਹੁਣ ਮੂਲੀਆਂ ਦਾ ਹੋ ਗਿਆ ਮੌਸਮ ਸ਼ੁਰੂ। ਰੋਟੀ ਨੂੰ ਆਪਾਂ ਪੂਰੀ ਲੰਬੀ ਵੇਲ ਲਾਂਗੇ। ਥੋੜ੍ਹਾ ਥੋੜ੍ਹਾ ਆਪਾਂ ਇਹਦੇ ਵਿੱਚ ਲਾਵਾਂਗੇ ਜੀ ਲੂਣ ਮਿਰਚ। ਥੋੜ੍ਹਾ ਥੋੜ੍ਹਾ ਨਮਕ ਲਾ ਲਿਆ, ਥੋੜ੍ਹੀ ਜਿਹੀ ਮਿਰਚ ਲਾ ਲਈ, ਥੋੜ੍ਹਾ ਜਿਹਾ ਆਪਾਂ ਲਾ ਲਾਂਗੇ ਜੀ ਗਰਮ ਮਸਾਲਾ। ਥੋੜ੍ਹਾ ਥੋੜ੍ਹਾ ਸਮਾਨ ਲਾਉਣਾ ਜੀ ਆਪਾਂ, ਜ਼ਿਆਦਾ ਨਹੀਂ ਲਾਉਣਾ ਹੈਗਾ। ਥੋੜ੍ਹਾ ਥੋੜ੍ਹਾ ਆਪਾਂ ਜੀ ਪਾਲਕ, ਮੇਥੀ, ਧਨੀਆ ਰੱਖਿਆ ਹੋਇਆ, ਇਹ ਲਾ ਲਾਂਗੇ। ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ, ਧੋ ਸਮਾਰ ਕੇ, ਕੱਟ ਕੇ ਇਸ ਤਰ੍ਹਾਂ ਡੱਬੇ 'ਚ ਪਾ ਕੇ ਰੱਖ ਲੈਂਦੇ ਹੁੰਦੇ ਹਾਂ ਜੀ। ਕੋਈ ਵੀ ਦਾਲ ਸਬਜ਼ੀ ਬਣਾਉਣੀ ਆ, ਆਪਾਂ ਉਹਦੇ ਵਿੱਚ ਪਾ ਲੈਂਦੇ ਹਾਂ। ਇੱਧਰ ਆਪਾਂ ਨੇ ਜੀ ਮੂਲੀ ਕੱਦੂਕਸ਼ ਕਰਕੇ ਰੱਖੀ, ਥੋੜ੍ਹੀ ਥੋੜ੍ਹੀ ਮੂਲੀ ਲਾ ਦਾਂਗੇ ਜਿੰਨੀ ਕੁ ਆਪਾਂ ਲੋੜ ਆ, ਵੱਧ ਘੱਟ ਜਿੰਨੀ ਕੁ ਆਪਾਂ ਨੇ ਲਾਉਣੀ ਹੈ ਜੀ ਲਾ ਸਕਦੇ ਹਾਂ। ਦੋ ਜੀ। ਜੀ ਆਪਾਂ ਇਹਨੂੰ ਵੇਲ ਕੇ ਕਰ ਲਾਂਗੇ ਤਿਆਰ। ਲਓ ਜੀ, paratha ਆਪਾਂ ਨੇ ਵੇਲ ਕੇ ਕਰ ਲਿਆ ਤਿਆਰ। ਇੱਧਰ ਜੀ ਆਪਣਾ ਤਵਾ ਵੀ ਗਰਮ ਰੱਖਿਆ ਹੋਇਆ, ਆਪਾਂ ਤਵੇ ਦੇ ਉੱਪਰ ਪਾ ਦਾਂਗੇ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ ਡੇਲੀ, ਆਪਾਂ ਨੂੰ ਸੋਹਣੇ ਸੋਹਣੇ ਕਰਦੇ ਨੇ ਕਮੈਂਟ, ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਇਸੇ ਤਰ੍ਹਾਂ ਜੀ ਆਪਣੇ ਨਾਲ ਜੁੜੇ ਰਹੋ, ਆਪਣਾ ਪਿਆਰ ਸਪੋਰਟ ਆ ਜਿਹੜਾ ਉਹ ਬਣਾਈ ਰੱਖੋ।
ਆਪਾਂ ਜੀ ਦੂਹਰੇ ਵੀ ਬਣਾ ਸਕਦੇ ਹਾਂ ਇਹਨਾਂ ਨੂੰ, ਦੋ ਰੋਟੀਆਂ ਵੇਲ ਕੇ ਵਿੱਚ ਪਾ ਕੇ, ਜਿਵੇਂ ਆਪਾਂ ਨੂੰ ਲੱਗੇ ਠੀਕ ਆਪਾਂ ਉਸੇ ਤਰ੍ਹਾਂ ਬਣਾ ਸਕਦੇ ਹਾਂ। ਚਾਹੇ ਤਵੇ ਦੇ ਉੱਪਰ ਘਿਓ ਲਾ ਲਓ ਜੀ, ਤੇ ਆਪਾਂ ਇਹਨੂੰ ਉੱਪਰ ਨਹੀਂ ਲਾਉਣਾ ਹੈਗਾ ਜੀ। ਜਦੋਂ ਬਣ ਜੂਗਾ ਫਿਰ ਜਿਵੇਂ ਆਪਾਂ ਰੋਟੀ ਚੋਪੜਦੇ ਹਾਂ ਉਸੇ ਤਰ੍ਹਾਂ ਲਾਵਾਂਗੇ। ਮੈਂ ਆਪਣੇ ਲਈ ਬਣਾ ਰਹੀ ਹਾਂ। ਜੇ ਆਪਾਂ ਬੱਚਿਆਂ ਲਈ ਬਣਾਉਣਾ ਹੁੰਦਾ ਜੀ, ਫਿਰ ਆਪਾਂ ਤਵੇ ਦੇ ਉੱਪਰ ਹੀ ਲਾ ਦਾਂਗੇ ਘਿਓ। ਲਓ ਜੀ, ਆਪਣਾ ਪਰੌਂਠਾ ਬਣ ਕੇ ਤਿਆਰ ਹੈ। ਆਪਾਂ ਘਿਓ ਲਾ ਲਾਂਗੇ ਦੇਸੀ। ਲਓ ਜੀ, ਨਾਲ ਆਪਾਂ ਨੇ ਲੈ ਲਿਆ ਦਹੀਂ ਤੇ ਆਪਣਾ ਜੀ ਪਰੌਂਠਾ ਬਣ ਕੇ ਤਿਆਰ ਹੈ। ਸਵੇਰ ਦਾ ਟਾਈਮ ਆ ਜੀ, ਆਪਾਂ ਤਾਂ ਲੱਗੇ ਹਾਂ ਛਕਣ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਹੱਸਦੇ ਵੱਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ, ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ। ਤੇ ਜਿਹੜੇ ਭੈਣ ਭਰਾ ਨਵੇਂ ਪਹਿਲੀ ਵਾਰੀ ਆਪਣੇ ਚੈਨਲ ਤੇ ਆਉਂਦੇ ਨੇ ਜੀ, ਫਸਟ ਟਾਈਮ ਆਪਣੀ ਵੀਡੀਓ ਦੇਖਦੇ ਨੇ, ਜੋ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਸਬਸਕ੍ਰਾਈਬ ਕਰਨ ਦੇ ਨਾਲ ਹੁੰਦਾ ਜੀ, ਅਸੀਂ ਜਦੋਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰਦੇ ਹਾਂ ਵੀ ਉਹ ਤੁਹਾਡੇ ਕੋਲੇ ਜੀ ਪਹਿਲਾਂ ਪਹੁੰਚ ਜਾਂਦੀ ਹੈ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।